ਪੰਜਾਬ ਪੁਲਿਸ ਵੱਲੋਂ ਲਗਾਤਾਰ ਨਸ਼ਾ ਤਸਕਰਾਂ ਦੇ ਉੱਪਰ ਸ਼ਿਕੰਜਾ ਕੱਸਿਆ ਜਾ ਰਿਹਾ ਹੈ। ਇਸੇ ਦੇ ਤਹਿਤ ਹੀ ਪਠਾਨਕੋਟ ਪੁਲਿਸ ਵੱਲੋਂ ਇੱਕ ਨਸ਼ਾ ਤਸਕਰ, ਜਿਸ ਨੂੰ ਮਾਣਯੋਗ ਅਦਾਲਤ ਵੱਲੋਂ ਸਜ਼ਾ ਐਨ•ਡੀ•ਪੀ•ਐਸ ਐਕਟ ਦੇ ਇੱਕ ਮਾਮਲੇ ਵਿੱਚ ਸੁਣਾਈ ਗਈ ਹੈ, ਉਸ ਦੀ ਪ੍ਰਾਪਰਟੀ ਨੂੰ ਅੱਜ ਡੀਐਸਪੀ ਰਜਿੰਦਰ ਮਨਹਾਸ ਦੀ ਅਗਵਾਈ ਹੇਠ ਫਰੀਜ਼ ਕੀਤਾ ਗਿਆ। ਮੌਕੇ ਤੇ ਪਹੁੰਚੀ ਪੁਲਿਸ ਪਾਰਟੀ ਵੱਲੋਂ ਇਸ ਨਸ਼ਾ ਤਸਕਰ ਦੀ ਪ੍ਰਾਪਰਟੀ, ਜੋ ਕਿ ਦੋ ਖਾਲੀ ਪਲਾਟ, ਇੱਕ ਮਕਾਨ ਤੇ ਦੋ ਦੁਕਾਨਾਂ ਸਨ, ਫਰੀਜ਼ ਕੀਤੇ ਗਏ ਅਤੇ ਮੌਕੇ ਤੇ ਪ੍ਰਾਪਰਟੀ ਫਰੀਜ਼ ਦੇ ਪੋਸਟਰ ਵੀ ਲਗਾਏ ਗਏ। ਗੱਲਬਾਤ ਦੌਰਾਨ ਡੀਐਸਪੀ ਰਜਿੰਦਰ ਮਨਹਾਸ ਨੇ ਦੱਸਿਆ ਕਿ ਦੋ ਹਜ਼ਾਰ ਪੰਦਰਾਂ ਦੇ ਸੁਜਾਨਪੁਰ ਪੁਲਿਸ ਸਟੇਸ਼ਨ ਵਿਖੇ ਦਰਜ ਇੱਕ ਮਾਮਲੇ ਦੇ ਤਹਿਤ ਆਰੋਪੀ ਨੂੰ ਸਜ਼ਾ ਹੋਈ ਸੀ, ਜਿਸ ਤੇ ਕਾਨੂੰਨ ਅਨੁਸਾਰ ਕਾਰਵਾਈ ਕਰਦੇ ਹੋਏ ਉਸ ਦੀ ਪ੍ਰਾਪਰਟੀ ਨੂੰ ਸੀਜ਼ ਕੀਤਾ ਗਿਆ ਹੈ। ਗੱਲਬਾਤ ਦੌਰਾਨ ਡੀਐਸਪੀ ਰਜਿੰਦਰ ਮਨਹਾਸ ਨੇ ਇਹ ਵੀ ਦੱਸਿਆ ਕਿ ਜੋ ਵੀ ਕੋਈ ਵਿਅਕਤੀ ਨਸ਼ਾ ਵੇਚ ਕੇ ਪ੍ਰਾਪਰਟੀ ਬਣਾਏਗਾ, ਉਸ ਦੀ ਪ੍ਰਾਪਰਟੀ ਨੂੰ ਫਰੀਜ਼ ਕੀਤਾ ਜਾਏਗਾ। ਗੱਲਬਾਤ ਦੌਰਾਨ ਡੀਐਸਪੀ ਰਜਿੰਦਰ ਮਨਹਾਸ ਨੇ ਲੋਕਾਂ ਨੂੰ ਵੀ ਇਹ ਅਪੀਲ ਕੀਤੀ ਕਿ ਲੋਕ ਵੀ ਪੁਲਿਸ ਦਾ ਸਹਿਯੋਗ ਕਰਨ, ਜਿੱਥੇ ਵੀ ਕਿਤੇ ਨਸ਼ਾ ਵੇਚਣ ਦੀ ਕਿਸੇ ਨੂੰ ਜਾਣਕਾਰੀ ਮਿਲਦੀ ਹੈ, ਉਸ ਨੂੰ ਉਹ ਤੁਰੰਤ ਪੁਲਿਸ ਨੂੰ ਦੇਣ। ਡੀਐਸਪੀ ਰਜਿੰਦਰ ਮਨਹਾਸ ਨੇ ਕਿਹਾ ਕਿ ਨਸ਼ਾ ਵੇਚਣ ਵਾਲਿਆਂ ਦੇ ਖਿਲਾਫ ਲਗਾਤਾਰ ਸਖਤ ਕਾਰਵਾਈ ਕੀਤੀ ਜਾਵੇਗੀ।
ਦੋ ਹਜ਼ਾਰ ਪੰਦਰਾਂ ਵਿੱਚ ਥਾਣਾ ਸੁਜਾਨਪੁਰੇ ਐਨਡੀਪੀਐਸ ਐਕਟ ਦਾ ਪਰਚਾ ਦਰਜ ਹੋਇਆ ਸੀ, ਜਿਹਦੇ ਵਿੱਚ ਛੇ ਸੌ ਗ੍ਰਾਮ ਜਿਹੜਾ ਇੰਟੌਕਸੀਕੈਂਟ ਪਾਊਡਰ, ਕੰਟਰਾਬੈਂਡ ਜਿਹੜਾ ਸਬਸਟਾਂਸ ਹੁੰਦਾ ਐਨਡੀਪੀਐਸ ਐਕਟ, ਉਹਦਾ ਪਰਚਾ ਦਰਜ ਹੋਇਆ ਸੀ। ਉਹਦੇ ਵਿੱਚ ਉਹਨਾਂ ਨੂੰ ਸਜ਼ਾ ਹੋ ਗਈ ਔਰ ਉਸ ਐਕਟ ਦੇ ਵਿੱਚ ਇੱਕ ਧਾਰਾ ਹੈ ਅਠਾਹਠ ਐਫ। ਉਸ ਧੰਦੇ ਦੌਰਾਨ ਉਸ ਜਿਹੜਾ ਇਲਿਕ ਇਲੀਗਲ ਕੰਮ ਹੈਗਾ ਐਨਡੀਪੀਐਸ ਐਕਟ ਦਾ, ਉਹਦੇ ਵਿੱਚ ਜੋ ਵੀ ਉਹਨਾਂ ਨੇ ਪ੍ਰਾਪਰਟੀ ਬਣਾਈ ਹੁੰਦੀ ਹੈ, ਉਹਦੇ ਵਿੱਚ ਜਿਹੜਾ ਕੰਪੀਟੈਂਟ ਅਥਾਰਟੀ ਹੈ, ਐਨਡੀਪੀਐਸ ਐਕਟ ਦੇ ਰੂਲਿੰਗ ਮੁਤਾਬਕ ਇਹ ਕੰਪੀਟੈਂਟ ਅਥਾਰਟੀ ਹੈ, ਜਿਹੜਾ ਕਹਿੰਦੇ ਇਹਨਾਂ ਦਾ ਹੈੱਡ ਆਫਿਸ ਦਿੱਲੀ ਹੈ, ਉਹ Ministry of Finance and Revenue ਦਾ ਇੱਕ ਪਾਰਟ ਹੈ। ਉਸ ਧਾਰਾ ਦੇ ਦੌਰਾਨ ਵਿੱਚ ਇੱਕ ਪ੍ਰੋਵੀਜ਼ਨ ਹੈ ਵੀ ਜੋ ਉਹਨਾਂ ਨੇ ਇਲੀਗਲ ਪ੍ਰਾਪਰਟੀ ਅਕਵਾਇਰ ਕੀਤੀ ਹੁੰਦੀ ਉਸ ਬਿਜ਼ਨਸ ਤੋਂ, ਉਹ ਆਪਾਂ ਉਸ ਵਿੱਚ ਫਰੀਜ਼ ਕਰਦੇ ਹਾਂ। ਜੋ ਆਪਾਂ ਉਹਨਾਂ ਦੇ ਵਿੱਚ ਕੇਸ ਬਣਾ ਕੇ, ਐਸਐਚਓ ਸਾਹਿਬ ਸੁਜਾਨਪੁਰ ਨੇ ਉਹਦਾ ਕੇਸ ਬਣਾ ਕੇ ਕੰਪੀਟੈਂਟ ਅਥਾਰਟੀ ਨੂੰ ਭੇਜਿਆ ਸੀ, ਉਹਨਾਂ ਨੇ ਇਹ ਇਹ ਪ੍ਰਾਪਰਟੀ ਜਿਹੜੀ ਹੈ ਫਰੀਜ਼ ਕਰਤੀ ਹੈ। ਔਰ ਹੁਣ ਜਿਹੜਾ ਇਹਨਾਂ ਦਾ ਬਰਡਨ ਹੈਗਾ, ਇਹਨਾਂ ਦੇ ਦੋਸ਼ੀਆਂ ਦੇ ਵਿੱਚ ਹੈਗਾ ਵੀ ਉਹ ਆਪਣੀ ਪ੍ਰਾਪਰਟੀ ਬਾਰੇ ਸਾਰਾ ਸਬੂਤ ਦੇਣ ਵੀ ਪ੍ਰਾਪਰਟੀ ਆਈ ਕਿੱਥੋਂ। ਫਿਲਹਾਲ ਇਹ ਪ੍ਰਾਪਰਟੀ ਸਾਰੀ ਫਰੀਜ਼ ਹੈ। ਇਸ ਪ੍ਰਾਪਰਟੀ ਦੇ ਵਿੱਚ ਦੋ ਪਲਾਟ ਨੇ, ਇੱਕ ਰੈਜ਼ੀਡੈਂਸ਼ੀਅਲ ਰੈਜ਼ੀਡੈਂਸ਼ੀਅਲ ਏਰੀਆ, ਉਹਦੇ ਨਾਲ ਦੋ ਦੁਕਾਨਾਂ, ਇਹ ਤੋਂ ਇਲਾਵਾ ਇੱਕ ਥਾਰ ਗੱਡੀ ਹੈ ਜਿਹੜੀ ਕਿ ਆਪਾਂ ਸੀਜ਼ ਕਰ ਰਹੇ ਹਾਂ। ਇਹ ਇਹਦਾ ਪ੍ਰੋਸੀਜਰ ਹੈ ਜੀ।
ਠੀਕ ਹੈ।